ਬੋਲੀ ਜਾਊਂਗਾ।
ਭਾਈ, ਆਪਣਾ ਸ਼ੁਭ ਨਾਮ ਦੱਸ ਕੇ, ਆਪਣੀ ਵਾਰਡ ਨੰਬਰ ਡੈਜ਼ਿਗਨੇਸ਼ਨ ਦੱਸ ਕੇ।
ਮੈਂ ਐਡਵੋਕੇਟ ਅਰਵਿੰਦ ਕੁਮਾਰ ਭਖਨਾ ਜੀ, ਸਾਡੀ ਵਾਰਡ ਨੰਬਰ ਅਠੱਤਰ, ਹਲਕਾ ਵੈਸਟ ਦੇ ਵਿੱਚੋਂ।
ਹਾਂਜੀ ਸਰ, ਅੱਜ ਆਮ ਪਾਰਟੀ ਦੇ ਚੇਅਰਮੈਨ ਬਣਾਇਆ ਗਿਆ ਰਿੰਟੂ ਜੀ ਨੂੰ।
ਅੱਜ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਨੂੰ ਬਣਾਇਆ ਗਿਆ ਜੀ। ਮੈਂ ਸਾਰੀ ਪਾਰਟੀ ਦਾ, ਸਾਡੇ ਮਾਨਯੋਗ ਸੀਐਮ ਸਾਹਿਬ ਭਗਵੰਤ ਮਾਨ ਜੀ, ਸਾਡੇ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਹੋਰ ਸਮੂਹ ਮੰਤਰੀ ਸਾਹਿਬਾਨ, ਸਾਡੇ ਕੁਲਦੀਪ ਧਾਲੀਵਾਲ ਜੀ, ਸਾਡੇ ਐਮਐਲਏ ਸਾਹਿਬਾਨ, ਸਾਰਿਆਂ ਦਾ ਧੰਨਵਾਦੀ ਆ ਜਿਨ੍ਹਾਂ ਨੇ ਸਰਦਾਰ ਰਿੰਟੂ ਨੂੰ ਬਤੌਰ ਚੇਅਰਮੈਨ ਇੰਪਰੂਵਮੈਂਟ ਟਰਸਟ ਦਾ ਅੱਜ ਅਹੁਦਾ ਸੰਭਾਲਿਆ ਵਾ। ਤੇ ਮੈਂ ਉਮੀਦ ਕਰਦਾ ਵਾਂ ਸਰਦਾਰ ਰਿੰਟੂ ਜੀ ਸ਼ਹਿਰ ਦਾ ਬਹੁਪੱਖੀ ਵਿਕਾਸ ਕਰਨਗੇ ਤੇ ਸਾਨੂੰ ਪੂਰੀ ਉਮੀਦ ਆ ਤੇ ਆਉਂਦੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਇੱਕ ਮਾਡਲ ਸਿਟੀ ਦੇ ਤੌਰ ਤੇ ਉੱਭਰੇਗਾ।
ਧੰਨਵਾਦ।
ਮੈਂ ਆਪਣੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ, ਖੁਸ਼ਕਿਸਮਤ ਸਮਝਦਾ ਕਿ ਗੁਰੂ ਰਾਮਦਾਸ ਜੀ ਦੀ ਵਸਾਈ ਨਗਰੀ ਦੀ ਮੈਨੂੰ ਦੋ ਵਾਰੀ ਸੇਵਾ ਕਰਨ ਦਾ ਦੂਜਾ ਮੌਕਾ ਮਿਲਿਆ ਔਰ ਕਨਸਟੀਟਿਊਸ਼ਨਲ ਪੋਸਟ ਤੇ ਬਹਿ ਕੇ ਲੋਕਾਂ, ਮੇਰੇ ਕੋਲ ਉਹ ਪਾਵਰ ਹੈ ਕਿ ਜਿਹਦੇ ਨਾਲ ਮੈਂ ਕੋਈ ਲੋਕਾਂ ਦਾ ਸਵਾਰ ਸਕਦਾ। ਸੋ ਇਸ ਗੱਲ ਦੀ ਮੈਨੂੰ ਖੁਸ਼ੀ ਹੈ ਔਰ ਮੈਂ ਧੰਨਵਾਦੀ ਹਾਂ ਗੁਰੂ ਰਾਮਦਾਸ ਜੀ ਦਾ ਔਰ ਸਾਡੀ ਪਾਰਟੀ ਦੀ ਹਾਈ ਕਮਾਂਡ ਦਾ ਕਿ ਜਿਨ੍ਹਾਂ ਨੇ ਮੇਰੇ ਤੇ ਇਹ ਭਰੋਸਾ ਪ੍ਰਗਟ ਕਰਕੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਤੇ ਜਿਹੜੀ ਹੁਣ ਇਹ ਜ਼ਿੰਮੇਵਾਰੀ ਮਿਲੀ ਹੈ, ਇਹ ਮੇਰੀ ਕੋਸ਼ਿਸ਼ ਹੋਊਗੀ ਕਿ ਇਹਨੂੰ ਮੈਂ ਜਸਟੀਫਾਈ ਕਰਾਂ ਔਰ ਲੋਕਾਂ ਦੀਆਂ ਜੋ ਮੇਰੇ ਤੋਂ ਤਵੱਕੋ ਨੇ, ਜੋ ਮੇਰੇ ਤੋਂ ਲੋਕਾਂ ਦੀਆਂ ਆਸਾਂ ਨੇ, ਉਹਨਾਂ ਨੂੰ ਮੈਂ ਪੂਰਾ ਕਰਾਂ।
ਮੇਰੇ ਸਾਹਿਬ, ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ ਵਾਲੇ ਹੈਗੇ ਨੇ?
ਵੇਖੋ, ਸਾਰੇ ਕੰਮ ਹੀ ਪਹਿਲ ਦੇ ਆਧਾਰ ਤੇ ਕੀਤੇ ਜਾਣ ਵਾਲੇ ਆ, ਇਹ ਤੇ ਆਪਾਂ ਕਹਿ ਨਹੀਂ ਸਕਦੇ, ਪਰ ਇਹ ਆ ਕਿ ਫਿਰ ਵੀ ਕਈ ਚੀਜ਼ਾਂ ਹੁੰਦੀਆਂ ਕਿ ਜਿਨ੍ਹਾਂ ਦੀ ਪ੍ਰਾਇਓਰਟੀ ਜ਼ਿਆਦਾ ਹੁੰਦੀ ਆ। ਉਹ ਸਾਰਾ ਅਸੀਂ ਅੱਜ ਤੇ ਇੱਕ ਰਸਮੀ ਤੌਰ ਤੇ ਇੱਥੇ ਪਦ ਗ੍ਰਹਿਣ ਆਏ ਆ, ਕਰਨ ਆਏ ਆ। ਬਾਕੀ ਕੱਲ੍ਹ ਇੱਥੇ ਬੈਠ ਕੇ ਸਾਰਾ ਰਿਵਿਊ ਮੀਟਿੰਗ ਕਰਾਂਗੇ, ਕੀ ਕੀ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਕਿਹੜੇ ਕੰਮ ਪਹਿਲਾਂ ਕਰਨ ਵਾਲੇ ਨੇ, ਉਹ ਸਾਰੀਆਂ ਦੀ ਇੱਕ ਮੈਰਿਟ ਬਣਾਵਾਂਗੇ ਔਰ ਜਿਹੜੇ ਕੰਮ ਪ੍ਰਾਇਓਰਟੀ ਤੇ ਕਰਨ ਵਾਲੇ ਉਹ ਪ੍ਰਾਇਓਰਟੀ ਤੇ ਕਰਾਂਗੇ। ਸਭ ਤੋਂ ਵੱਧ ਪ੍ਰਾਇਓਰਟੀ ਮੇਰੀ ਇਹ ਰਹੂਗੀ ਕਿ ਸਰਕਾਰੀ ਦਫ਼ਤਰਾਂ 'ਚ ਜਿਹੜੇ ਲੋਕਾਂ ਨੂੰ ਧੱਕੇ ਪੈਂਦੇ ਨੇ ਔਰ ਲੋਕਾਂ ਦੇ ਕੰਮ ਲਿੰਗਰ ਔਨ ਹੁੰਦੇ ਨੇ ਔਰ ਲੋਕਾਂ ਦੀਆਂ ਇੱਥੇ ਜੁੱਤੀਆਂ ਘਸ ਜਾਂਦੀਆਂ ਨੇ, ਉਹ ਮੈਂ ਜ਼ਰੂਰ, ਮੇਰੀ ਕੋਸ਼ਿਸ਼ ਹੋਏਗੀ ਕਿ ਕਿਸੇ ਵੀ ਭੈਣ ਭਰਾ ਨੂੰ ਖੱਜਲ ਖੁਆਰੀ ਨਾ ਹੋਵੇ ਔਰ ਸਾਰਿਆਂ ਦੇ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੋਣ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਵਾਅਦੇ ਵੀ ਪੂਰੇ ਹੋਣ ਦੇ, ਕੀ ਕਹਿਣਾ ਚਾਹੋਗੇ?
ਬਿਲਕੁਲ ਸੌ ਪਰਸੈਂਟ ਹੋ ਰਹੇ ਆ ਔਰ ਜਿਹੜਾ ਸਾਡਾ ਹੁਣ ਇੱਕ ਵਾਅਦਾ ਮੈਂ ਕਹਾਂਗਾ ਕਿ ਹੈਗਾ ਵਾ ਸਾਡੀਆਂ ਭੈਣਾਂ ਨੂੰ ਪੈਸੇ ਦੇਣ ਵਾਲਾ, ਉਹ ਵੀ ਹੁਣ ਸਾਡੀ ਸਰਕਾਰ ਦੇ ਧਿਆਨ ਇੱਥੇ ਆ ਤੇ ਜਲਦੀ ਮੈਨੂੰ ਲੱਗਦਾ ਕਿ ਉਹ ਵੀ ਪੂਰਾ ਹੋ ਜਾਏਗਾ। ਔਰ ਬੜੀ ਸਾਡੇ ਵਾਸਤੇ ਇੱਕ ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਹੈ ਕਿ ਸਾਡੀ ਸਰਕਾਰ ਨੇ ਪਹਿਲੇ ਦਿਨ ਕੁਰਸੀ ਤੇ ਬਹਿੰਦਿਆਂ ਹੀ ਜਿਹੜੀ ਬਿਜਲੀ ਫ੍ਰੀ ਕੀਤੀ, ਉਸ ਤੋਂ ਬਾਅਦ ਹੋਰ ਜਿਹੜੀਆਂ ਚੀਜ਼ਾਂ ਸਾਡੇ ਏਜੰਡੇ 'ਚ, ਸਾਡੇ ਚੋਣ ਮੈਨੀਫੈਸਟੋ 'ਚ ਨਹੀਂ ਵੀ ਹੈਗੀਆਂ, ਉਹ ਵੀ ਸਾਡੀ ਪਾਰਟੀ ਨੇ ਪੂਰੀਆਂ ਕੀਤੀਆਂ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਆ ਉਹ ਸਮਾਜ ਭਲਾਈ ਦੇ ਅਤੇ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਪੇਸ਼ ਆ ਰਹੀਆਂ ਨੇ, ਕਈ ਮਤਲਬ ਕਿ ਇੱਕ ਤੁਸੀਂ ਕਹਿ ਲਓ ਕਿ ਬਹੁਤ ਪੁਰਾਣੀਆਂ ਰੈਕਰਿੰਗ ਪ੍ਰੋਬਲਮਸ ਤੁਰੀਆਂ ਆ ਰਹੀਆਂ ਨੇ, ਉਹ ਸਰਕਾਰ ਨੇ ਉਹਨਾਂ ਦੀ ਪਛਾਣ ਕੀਤੀ ਔਰ ਉਹਨਾਂ ਨੂੰ ਦੂਰ ਕਰਾਂਗੇ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਸ਼ਹਿਰ ਵਾਸੀ ਇਹ ਸ਼ਹਿਰ ਨੂੰ ਵਧੀਆ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਦੇਣ। ਗੱਡੀ ਕਿੱਦਾਂ ਚਲਾਈ ਦੀ ਸੜਕ 'ਤੇ, ਉਹ ਜ਼ਰੂਰ ਸ਼ਹਿਰ ਵਾਸੀ ਕਰ ਸਕਦੇ ਆ। ਪਾਰਕਿੰਗ ਕਿੱਥੇ ਕਰਨੀ ਆ, ਕੂੜਾ ਕਿੱਥੇ ਸੁੱਟਣਾ, ਕਿੱਥੇ ਨਹੀਂ ਸੁੱਟਣਾ, ਬੂਟੇ ਜਿਹੜੇ ਨੇ ਉਹ ਆਪਾਂ ਨਵੇਂ ਲਾਈਏ, ਜੇ ਨਵੇਂ ਨਹੀਂ ਲਾਉਣੇ ਤੇ ਪਹਿਲਿਆਂ ਨੂੰ ਪਾਲੀਏ, ਇਹ ਸਾਰੀਆਂ ਚੀਜ਼ਾਂ ਸ਼ਹਿਰ ਵਾਸੀਆਂ ਦੇ ਹੱਥ 'ਚ ਹੈ। ਸੋ ਮੇਰੀ ਤੁਹਾਡੇ ਮਾਧਿਅਮ ਨਾਲ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਸਾਡਾ ਸਹਿਯੋਗ ਦਿਓ। ਤੁਹਾਡੇ ਸਹਿਯੋਗ ਤੋਂ ਬਿਨਾਂ ਕੋਈ ਵੀ ਡਿਪਾਰਟਮੈਂਟ ਕਾਮਯਾਬ ਨਹੀਂ ਹੋ ਸਕਦਾ। ਸੋ ਜਿੱਥੋਂ ਤੱਕ ਸਾਡੀ ਗੱਲ ਹੈ, ਅਸੀਂ ਦਿਨ ਰਾਤ ਲੋਕਾਂ ਦੀ ਸੇਵਾ 'ਚ ਹਾਂ ਔਰ ਲੋਕਾਂ ਤੋਂ ਵੀ ਇਹੀ ਤਵੱਕੋ ਕਰਦੇ ਹਾਂ ਕਿ ਲੋਕੀ ਆਪਣੇ ਸ਼ਹਿਰ ਦੇ ਲਈ ਆਪਣਾ ਯੋਗਦਾਨ ਪਾਉਣ।
ਧੰਨਵਾਦ।